ਸਕਦੇ ਜਿਹੜਾ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਆ ਸਾਡੀ ਸੜਕ ਤੇ, ਤੇ ਸਾਡਾ ਜਿਹੜਾ ਪਸ਼ੂਆਂ ਦਾ ਚਾਰਾ ਸੀ, ਪੱਠੇ ਸਾਰੇ ਖਰਾਬ ਹੋ ਗਏ, ਬਾਹਰ ਤੂੜੀ ਲਾਈ ਸੀ, ਉਹ ਵੀ ਰੁੜ ਗਈ ਹੈ ਜੀ। ਤੇ ਜੇ ਅਸੀਂ ਅੱਜ ਵੈਟਨਰੀ ਡਾਕਟਰ ਮਤਲਬ ਵੈਟਨਰੀ ਹਸਪੀਟਲ ਦੇ ਵਿੱਚ ਅਜਨਾਲਾ ਦੇ ਵਿੱਚ ਪਹੁੰਚੇ ਆ, ਤੇ ਉੱਥੇ ਸਾਨੂੰ ਉਹਨਾਂ ਨੇ ਅਧਿਕਾਰੀਆਂ ਨੇ ਕਿਹਾ ਵਾ ਵੀ ਪਹਿਲਾਂ ਵੈਰੀਫਾਈ ਕਰਵਾ ਕੇ ਲਿਆਓ ਸਰਪੰਚ ਕੋ, ਮੌਜੂਦਾ ਕੋ, ਫਿਰ ਤੁਹਾਨੂੰ ਪਸ਼ੂਆਂ ਦੇ ਚਾਰੇ ਵਾਸਤੇ ਦਿੱਤਾ ਜਾਏਗਾ। ਅਸੀਂ ਜੇ
ਬਹੁਤ ਫੇਰ ਬੰਦੇ ਜਿਹੜਾ ਕੁਝ ਵੀ ਅੱਗੇ ਨਹੀਂ ਆਉਣ ਦੇ ਰਹੇ ਸੀ, ਜਾ ਕੇ ਫਿਰ ਆਪ ਜਾ ਕੇ ਲਿਆਂਦਾ ਜਾ ਕੇ।
ਤੁਹਾਡੇ ਕੋਲ ਅੱਜ ਦੇ ਦਿਨ ਹੀ ਸਿਰਫ ਰਾਸ਼ਨ ਪਹੁੰਚਿਆ?
ਅੱਜ ਹੀ
ਅੱਜ ਦੇ ਦਿਨ ਵੀ ਜਾ ਕੇ ਅਸੀਂ ਆਪ ਸੱਕੀ ਵਾਲੇ ਪੁਲ ਤੋਂ ਜਾ ਕੇ ਟਰਾਲਾ ਲੈ ਕੇ ਆਏ ਹਾਂ।
ਵੀ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਵੈਰੀਫਾਈ ਕਰਨ ਦਾ ਕੀ ਫਾਇਦਾ? ਇੱਕ ਬੰਨੇ ਤੇ ਡੰਗਰ ਭੁੱਖੇ ਮਰਨ ਡੇ ਆ, ਲੋਕ ਭੁੱਖੇ ਮਰਨ ਡੇ ਆ, ਇਹਨਾਂ ਨੇ ਵੈਰੀਫਾਈ ਕਰਨ ਦਾ ਇੱਕ ਨਵਾਂ ਹੀ ਸ਼ੋਸ਼ਾ ਜਿਹੜਾ ਛੱਡ ਦਿੱਤਾ ਵਾ। ਇੱਥੇ ਹੁਣ ਵੈਰੀਫਾਈ ਕਰਕੇ ਦਵੇ। ਪਿੰਡ ਦੇ ਵਿੱਚ ਕਈ ਵਾਰੀ ਲਾ ਡਾਟ ਵੀ ਹੁੰਦੀ ਆ ਪਾਰਟੀਆਂ ਦੀਆਂ, ਤੇ ਉਹਦੇ ਕਰਕੇ ਕੋਈ ਸਰਪੰਚ ਮੋਹਰ ਨਾ ਲਾ ਕੇ ਦੇਗਾ ਤੇ ਉਹ ਦੂਜੀ ਪਾਰਟੀ ਦੇ ਡੰਗਰ ਭੁੱਖੇ ਮਰਦੇ ਰਹਿਣਗੇ।
ਇਸ ਹਲਕੇ ਦਾ ਕੋਈ ਨੁਮਾਇੰਦਾ ਜਾਂ ਕੋਈ ਪ੍ਰਸ਼ਾਸਨ ਅਧਿਕਾਰੀ ਤੁਹਾਡੇ ਤੱਕ ਕੋਈ ਪਹੁੰਚ ਕੀਤੀ ਹੈ?
ਕਿਸੇ ਨੇ।
ਕੋਈ ਨਹੀਂ, ਕੋਈ ਨਹੀਂ ਆਇਆ। ਬ੍ਰੈਡ ਦੇ ਗਏ ਸੁੱਕੇ, ਉਹ ਹਿੱਕੇ ਲੱਗੇ ਆ ਸਾਰਿਆਂ ਦੇ।
ਸਾਡਾ ਉਹ ਪਿੰਡ ਅੱਗੇ ਕਿਲੋਮੀਟਰ ਇੱਧਰ ਨੂੰ ਨਹੀਂ ਕੋਈ ਚੱਕਰ ਇੰਨਾ ਪਾਣੀ ਤੇ ਉਹ ਆਪਣੀ ਮਰਜ਼ੀ ਨਾਲ ਕਹਿੰਦੇ, ਅਸੀਂ ਥੋੜਾ ਕਿਹਾ। ਇੱਧਰ ਬਹਿ ਵੀਰ ਜੀ ਵਿੱਚ, ਅੱਗੇ ਪਾਣੀ ਜ਼ਿਆਦਾ ਇਹਨੂੰ।
ਇੰਦਰ ਦੇ ਯਾਰ ਦੋਸਤ।
ਅਸੀਂ ਇਸ ਟਾਈਮ ਮੌਜੂਦ ਹਾਂ ਪਿੰਡ ਅਲੀਵਾਲ ਕੋਟਲੀ, ਜੋ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਅੱਜ ਅਸੀਂ ਇੱਥੇ ਪਹੁੰਚੇ ਹਾਂ ਗਰਾਊਂਡ ਜ਼ੀਰੋ ਤੇ, ਜੋ ਅਸੀਂ ਇਹਨਾਂ ਵੀਰਾਂ ਕੋ ਜਿਹੜਾ ਹਾਲ ਚਾਲ ਜਾਣਾਂਗੇ, ਜੋ ਕਿਉਂਕਿ ਪਿੰਡ ਨੂੰ ਚਾਰ ਸਫੇਰੋਂ ਪਾਣੀ ਨੇ ਬਹੁਤ ਹੀ ਜਿਹੜਾ ਘੇਰਾ ਪਾਇਆ ਆ, ਵਿੱਚ ਫਸੇ ਪਿੰਡ ਜਿਹੜਾ ਹਾਲੇ ਤੱਕ ਇਹਨਾਂ ਕੋਲ ਮਦਦ ਜਿਹੜੀ ਆ ਸਿਰਫ ਲੋਕ ਜਿਹੜੇ ਮੇਰੇ ਵੀਰ ਭਰਾ ਸੇਵਾ ਕਰ ਰਹੇ ਨੇ ਉਹੀ ਪਹੁੰਚ ਰਹੇ ਨੇ। ਚਲੋ ਇਹਨਾਂ ਨੂੰ ਪੁੱਛਦੇ ਹਾਂ। ਹਾਂਜੀ ਵੀਰ ਜੀ, ਤੁਹਾਡਾ ਨਾਂ ਕੀ ਹੈ ਦੱਸਿਓ?
ਮੇਰਾ ਨਾਮ ਕਪਤਾਨ ਸਿੰਘ ਹੈ।
ਤੁਹਾਡੇ ਕੋਲ ਹਾਲੇ ਤੱਕ ਕੋਈ ਪ੍ਰਸ਼ਾਸਨ ਦੀ ਕੋਈ ਮਦਦ ਜਾਂ ਕੋਈ ਹੋਰ ਤਾਂ?
ਕੋਈ ਨਹੀਂ ਆਇਆ ਇੱਥੇ ਤੇ ਨਾ ਕਦੀ ਆਇਆ ਹੀ ਕਦੀ।
ਤੁਹਾਨੂੰ ਕਿਹੜੀ ਕਿਹੜੀ ਦਿੱਕਤਾਂ ਦਾ ਸਾਹਮਣਾ ਕਰ ਪਿਆ- ਕਰਨਾ ਪੈ ਰਿਹਾ?
ਜ਼ਿਆਦਾ ਤੇ ਜ਼ਿਆਦਾਤਰ ਪਾਣੀ ਦੀ ਮੁਸ਼ਕਲ ਆ ਤੇ ਇੱਕ ਪੱਠਿਆਂ ਦਾ ਮਤਲਬ ਮੁਸ਼ਕਲ ਆ ਪਾ- ਡੰਗਰਾਂ ਵਾਸਤੇ।
ਤੁਹਾਡੇ ਕੋਲ ਚਾਰਾ ਜਿਹੜਾ ਸਮਾਜ ਸੇਵੀ ਸੰਸਥਾ ਜਿਹੜੀਆਂ ਸੇਵਾ ਕਰ ਰਹੀਆਂ ਚਾਰੇ ਦੀਆਂ, ਤੁਹਾਡੇ ਕੋਲ ਕੋਈ ਪਹੁੰਚਿਆ ਜਾਂ ਨਹੀਂ ਹਾਲੇ ਤੱਕ?
ਕੋਈ ਨਹੀਂ ਪਹੁੰਚਿਆ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਜੋ ਲੋਕ ਜਿਹੜੇ ਪਹੁੰਚਾ ਰਹੇ, ਸੇਵਾ ਕਰ ਰਹੇ ਨੇ?
ਅਸੀਂ ਤੇ ਇਹ ਬੇਨਤੀ ਕਰਾਂਗੇ ਵੀ ਇੱਥੇ ਆਣ ਕੇ ਆਪ- ਮਤਲਬ ਜੋ ਇਹਨਾਂ ਦੀ ਮੁਸ਼ਕਲ ਆ ਉਹ ਮਤਲਬ ਪੂਰੀ ਕੀਤੀ ਜਾਵੇ ਇਹਨਾਂ ਦੀ।
ਹੋਰ ਤੁਸੀਂ ਕੋਈ ਕਹਿਣਾ ਚਾਹ?
ਤੁਹਾਨੂੰ ਪਤਾ ਹੀ ਆ, ਵੇਲਾ ਅਸੀਂ ਤਾਂ ਡੁੱਬੇ ਪਏ ਆ ਇੱਥੇ, ਤੁਹਾਨੂੰ ਵੀ ਪਤਾ ਲੱਗਣ ਡਿਆ ਵੀ ਅਸੀਂ ਤਾਂ ਹੁਣ
ਤੁਹਾਨੂੰ ਇੱਥੇ ਕਿਹੜੀ ਕਿਹੜੀ ਸਹਾਇਤਾ ਮਿਲ ਰਹੀ ਹੈ?
ਸਾਨੂੰ ਕੋਈ ਵੀ ਨਹੀਂ ਆ, ਸਾਨੂੰ ਕੋਈ ਵੀ ਨਹੀਂ ਮਿਲਣ ਡਈ ਇਸ ਵਕਤ ਤੇ, ਅਜੇ ਤੇ ਕੋਈ ਆਏ ਨਹੀਂ ਆ ਇੱਥੇ।
ਨਹੀਂ, ਜਿਹੜੇ ਸੇਵਾ ਕਰ ਰਹੇ ਨੇ ਲੋਕ ਇੱਥੋਂ ਦੇ ਲੋਕਲ ਜਾਂ ਦੂਰੋਂ ਦਰਾਡੇ ਤੋਂ ਆ ਕੇ?
ਹੁਣ ਅੱਜ ਹੁਣ ਆਈ ਹੈ ਇੱਕ ਟਰਾਲੀ ਆਈ ਹੈ ਇੱਕ ਜਾਂ ਤੁਹਾਡੀ ਆਈ, ਹੋਰ ਕੋਈ
ਸਿਰਫ ਅੱਜ ਹੀ ਪਹੁੰਚੀਆਂ ਟਰਾਲੀਆਂ ਜਿਹੜੀਆਂ ਰਸਦ ਲੈ?
ਕੋਈ ਆਏ ਨਹੀਂ, ਬਾਅਦ ਚ ਨਹੀਂ। ਸਾਡੇ ਤਾਂ ਘਰਾਂ ਦੇ ਵਿੱਚ ਪਾਣੀ ਪਿਆ ਆ, ਉੱਧਰ ਵੇਖੋ ਆਣ ਕੇ।
ਕੋਈ ਸਰਕਾਰ ਦੇ ਵੱਲੋਂ ਕੋਈ?
ਕੋਈ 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 ਨਹੀਂ ਆਇਆ, ਕੋਈ ਨਹੀਂ ਆਇਆ।
ਕੋਈ ਨਹੀਂ ਪਹੁੰਚਿਆ ਹਲੇ ਤੱਕ।
ਹਾਂਜੀ, ਨਹੀਂ ਆਇਆ।
ਕਿੱਦਾਂ ਦਾ ਇੱਥੇ ਸਾਹਮਣਾ ਕਰ ਕਰਨਾ ਪੈ ਰਿਹਾ?
ਦਿੱਕਤਾਂ ਭਾਜੀ ਆ ਪਾਣੀ ਦੀ ਆ ਦਿੱਕਤ, ਤੇ ਰਸਤਾ ਹੈ ਨਹੀਂ ਆ ਬਾਹਰ ਜਾਣ ਲਈ, ਰਾਸ਼ਨ ਪਾਣੀ ਦੀ ਆ ਜੋ ਵੀ, ਤੇ ਜਾਂ ਡੰਗਰਾਂ ਦੀ ਜ਼ਿਆਦਾ ਦਿੱਕਤ ਆ ਵੀ ਉਹਨਾਂ ਲਈ ਖਾਣ ਲਈ ਚਾਰਾ ਨਹੀਂ ਹੈਗਾ, ਉਹ ਕਰਵਾਓ ਜੇ ਕਰਾ ਸਕਦੇ ਆ ਤੇ।
ਕੋਈ ਇਸ ਹਲਕੇ ਦਾ ਕੋਈ ਨੁਮਾਇੰਦਾ ਜਾਂ ਕੋਈ ਪ੍ਰਸ਼ਾਸਨ ਅਧਿਕਾਰੀ ਤੁਹਾਡੇ ਤੱਕ ਕੋਈ ਪਹੁੰਚ ਕੀਤੀ ਆ?
ਕੋਈ ਨਹੀਂ ਪਹੁੰਚਿਆ ਕਿਸੇ ਨੇ ਨਹੀਂ।
ਕੋਈ ਨਹੀਂ, ਕੋਈ ਨਹੀਂ ਆਇਆ। ਬ੍ਰੈਡ ਦੇ ਗਏ ਸੁੱਕੇ, ਉਹ ਹਿੱਕੇ ਲੱਗੇ ਆ ਸਾਰਿਆਂ ਦੇ, ਇਕੱਲੇ ਬ੍ਰੈਡਾਂ ਨਾਲ ਥੋੜ੍ਹੀ।
ਨਹੀਂ, ਇਹਦਾ ਜਿਹੜਾ ਰਾਸ਼ਨ, ਇਹ ਜਿਹੜਾ ਰਾਸ਼ਨ ਜਿਹੜੀ ਰਸਤੇ ਆ, ਇਹ ਤਾਂ ਸਮਾਜ ਸੇਵੀ ਸੰਸਥਾ ਲੋਕ ਦੇ ਰਹੇ ਨੇ ਤੇ ਸਰਕਾਰ ਵੀ ਦੇ ਰਹੀ ਆ।
ਦੇਖੋ, ਸਾਡੇ ਪਿੰਡ ਦੇ ਕੁਝ ਮੋਤਬਰ ਬੰਦੇ ਜਿਹੜਾ ਕੁਝ ਵੀ ਅੱਗੇ ਨਹੀਂ ਆਉਣ ਦੇ ਰਹੇ ਸੀ, ਜਾ ਕੇ ਫਿਰ ਆਪ ਜਾ ਕੇ ਲਿਆਂਦਾ ਜਾ ਕੇ।
ਤੁਹਾਡੇ ਕੋਲ ਅੱਜ ਦੇ ਦਿਨ ਹੀ ਸਿਰਫ ਰਾਸ਼ਨ ਪਹੁੰਚਿਆ?
ਅੱਜ ਹੀ ਪਹੁੰਚਿਆ।
ਅੱਜ ਦੇ ਦਿਨ ਉਹ ਵੀ ਜਾ ਕੇ ਅਸੀਂ ਆ ਸੱਕੀ ਵਾਲੇ ਪੁਲ ਤੋਂ ਜਾ ਕੇ ਟਰਾਲਾ ਲੈ ਕੇ ਆਏ ਆ, ਕਿਉਂਕਿ ਅਗਲੇ ਬੰਨੇ ਰਾਹ ਬੰਦ ਹੈਗਾ ਵਾ ਤੇ ਕਿਸੇ ਨੂੰ ਰਾਹਾਂ ਦਾ ਵੀ ਨੀਗਾ ਪਤਾ, ਤੇ ਕੋਈ ਇੱਥੋਂ ਸਾਡੇ ਮੋਹਤਬਰ ਵੀ ਨੀਗਾ ਜਿਹੜਾ ਬੰਦਾ ਕੋਈ ਗਿਆ ਉੱਥੇ ਵੀ ਕਿਸੇ ਨੂੰ ਕੋਈ ਜਾ ਕੇ ਲੈ ਹੀ ਆਵੇ ਅੱਗਲ ਵੰਡੇ। ਬਿਲਕੁਲ ਜੀ, ਬਿਲਕੁਲ, ਸਾਰਾ ਪਿੰਡ ਸਾਰਾ ਤੁਸੀਂ ਜਾ ਕੇ ਉੱਥੇ ਚੈੱਕ ਕਰੋ ਸਾਰਾ ਹੀ।
ਵੇਖ ਸਕਦੇ ਤੁਸੀਂ ਲਾਈਵ ਵੇਖੋ, ਤੁਸੀਂ ਪਿੰਡ 'ਚ ਪਹੁੰਚੇ, ਲਾਈਵ ਵੇਖੋ।
ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਹਾਲੇ ਤੱਕ ਹੋਇਆ?
ਨਹੀਂ, ਨੁਕਸਾਨ ਤੇ ਮਾਲਕ ਦੀ ਕਿਰਪਾ ਜੀ, ਨੁਕਸਾਨ ਤੇ ਨਹੀਂ ਕੋਈ ਵੀ ਹੋਇਆ ਹੈਗਾ। ਬਾਕੀ ਲੋਕਾਂ ਦੇ ਜਿਹੜਾ ਵੀ ਆ ਪਸ਼ੂਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ, ਚਾਰੇ ਦਾ ਬੁਰਾ ਹਾਲ ਆ।
ਨੀਆਂ ਨੂਆਂ ਬੈਠੀਆਂ
ਤੁਹਾਨੂੰ ਕੀ ਲੱਗਦਾ ਕਿ ਜੋ ਜਿਹੜਾ ਪਾਣੀ ਦਰਿਆ ਦਾ ਚੜਿਆ ਉਹ ਉਤਰ ਰਿਹਾ ਥੱਲੇ ਜਾਂ ਵੱਧ ਰਿਹਾ?
ਨਹੀਂ, ਹਾਲੇ ਇੱਧਰੋਂ ਪਿੱਛੋਂ ਤੇ ਜਿਹੜਾ ਵਾ ਉਤਰ ਰਿਹਾ ਵਾ, ਇੱਧਰ ਅੱਗੇ ਜਿਹੜਾ ਨਿਕਾਸੀ ਆ ਰਿਹਾ, ਪਾਣੀ ਵਧਣ ਡਿਆ ਇੱਧਰ ਪਾਣੀ।
ਹਜੇ ਚੜ ਰਿਹਾ।
ਹੋਰ ਕੋਈ ਵੀਰ ਜੀ, ਕੋਈ ਹੋਰ ਬੋਲ ਸਕਦਾ?
ਆ।
ਕਿਹਨੇ ਬੋਲਣਾ ਹੈ? ਮਾਤਾ ਜੀ ਬੋਲੋ ਇੱਧਰ। ਚੱਲਦਾ ਨਹੀਂ ਹੈ। ਲਓ ਜੀ, ਅਸੀਂ ਗੱਲਬਾਤ ਕਰਦੇ ਨੇ ਕਰਦੇ ਨੇ ਇੱਥੋਂ ਦੇ ਪਿੰਡ ਦੇ ਜੋ ਮੌਜੂਦਾ ਮੈਂਬਰ ਪੰਚਾਇਤ ਨੇ ਡੇਵਿਡ ਮਸੀਹ ਜੀ। ਹਾਂਜੀ ਭਾਜੀ, ਤੁਹਾਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਜੋ ਅੱਜ ਸਾਹਮਣਾ ਕਰਨਾ ਪੈ ਰਿਹਾ?
ਵੇਖੋ ਜੀ, ਹੜ੍ਹ ਦੇ ਹਾਲਾਤਾਂ ਦੇ ਵਿੱਚ ਸਾਰੀਆਂ ਮੁਸ਼ਕਲਾਂ ਹੀ ਨੇ, ਘਰੋਂ ਬਾਹਰ ਨਿਕਲ ਨਹੀਂ ਸਕਦੇ। ਜਿਹੜਾ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਆ ਸਾਡੀ ਸੜਕ ਤੇ, ਤੇ ਸਾਡਾ ਜਿਹੜਾ ਪਸ਼ੂਆਂ ਦਾ ਚਾਰਾ ਸੀ, ਪੱਠੇ ਸਾਰੇ ਖਰਾਬ ਹੋ ਗਏ, ਬਾਹਰ ਤੂੜੀ ਲਾਈ ਉਹ ਵੀ ਰੁੜ ਗਈ ਹੈ ਜੀ। ਤੇ ਜੇ ਅਸੀਂ ਅੱਜ ਵੈਟਨਰੀ ਡਾਕਟਰ ਮਤਲਬ ਵੈਟਨਰੀ ਹਸਪੀਟਲ ਦੇ ਵਿੱਚ ਅਜਨਾਲਾ ਦੇ ਵਿੱਚ ਪਹੁੰਚੇ ਆ, ਤੇ ਉੱਥੇ ਸਾਨੂੰ ਉਹਨਾਂ ਨੇ ਅਧਿਕਾਰੀਆਂ ਨੇ ਕਿਹਾ ਵਾ ਵੀ ਪਹਿਲਾਂ ਵੈਰੀਫਾਈ ਕਰਵਾ ਕੇ ਲਿਆਓ ਸਰਪੰਚ ਕੋ ਮੌਜੂਦਾ ਕੋ, ਫਿਰ ਤੁਹਾਨੂੰ ਪਸ਼ੂਆਂ ਦੇ ਚਾਰੇ ਵਾਸਤੇ ਦਿੱਤਾ ਜਾਏਗਾ। ਅਸੀਂ ਜਿਹੜੀ ਆਪਣੀ ਜਾਨ ਤਲੀ ਤੇ ਰੱਖ ਕੇ ਤੇ ਉਸ ਜਗ੍ਹਾ ਤੇ ਪਹੁੰਚੇ, ਪਰ ਅਸੀਂ ਖਾਲੀ ਨਿਰਾਸ਼ਾ ਹੋ ਕੇ ਆਏ ਆ।
ਨਹੀਂ ਡੇਵਿਡ ਜੀ, ਤੁਸੀਂ ਮੌਜੂਦਾ ਪੰਚਾਇਤ ਮੈਂਬਰ ਜੇ, ਤੁਸੀਂ ਦੱਸਿਆ ਨਹੀਂ ਉਹਨਾਂ ਨੂੰ ਜੋ ਅਧਿਕਾਰੀ ਸੀ? ਤੁਸੀਂ ਉਹਨਾਂ ਨੂੰ ਜਾਣੋ ਜਾਣੋ ਨਹੀਂ ਕਰਾਇਆ ਤੁਸੀਂ ਵੀ ਮੈਂ ਖੁਦ ਮੰ- ਮੈਂਬਰ ਪੰਚਾਇਤ ਆ?
ਉਹਨਾਂ ਨੇ ਕਿਹਾ ਵੀ ਤੁਹਾਡੇ ਮੌਜੂਦਾ ਪੰਚਾਇਤ ਮੈਂਬਰ ਹੋਣ ਦਾ ਕੋਈ ਮੁੱਲ ਨਹੀਂ ਹੈ, ਜਿੰਨਾ ਚਿਰ ਤੁਹਾਨੂੰ ਮੌਜੂਦਾ ਸਰਪੰਚ ਮੋਹਰ ਨਹੀਂ ਲਾ ਕੇ ਦਿੰਦਾ, ਓਨਾ ਚਿਰ ਅਸੀਂ ਕਿਸੇ ਨੂੰ ਨਹੀਂ ਮੰਨਦੇ, ਸਾਨੂੰ ਮਤਲਬ ਵੀ ਅ, ਅਧਿਕਾਰ ਨਹੀਂ ਆ। ਪਰ ਮੈਂ ਚਾਹੁੰਦਾ ਵਾਂ ਵੀ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਵੈਰੀਫਾਈ ਕਰਨ ਦਾ ਕੀ ਫਾਇਦਾ? ਇੱਕ ਬੰਨੇ ਤੇ ਡੰਗਰ ਭੁੱਖੇ ਮਰਨ ਡੇ ਆ, ਲੋਕ ਭੁੱਖੇ ਮਰਨ ਡੇ ਆ, ਇਹਨਾਂ ਨੇ ਵੈਰੀਫਾਈ ਕਰਨ ਦਾ ਇੱਕ ਨਵਾਂ ਹੀ ਸ਼ੋਸ਼ਾ ਜਿਹੜਾ ਛੱਡ ਦਿੱਤਾ ਵਾ। ਇੱਥੇ ਹੁਣ ਵੈਰੀਫਾਈ ਕਰਕੇ ਦਵੇ। ਪਿੰਡ ਦੇ ਵਿੱਚ ਕਈ ਵਾਰੀ ਲਾ ਡਾਟ ਵੀ ਹੁੰਦੀ ਆ ਪਾਰਟੀਆਂ ਦੀਆਂ, ਤੇ ਉਹਦੇ ਕਰਕੇ ਕੋਈ ਸਰਪੰਚ ਮੋਹਰ ਨਾ ਲਾ ਕੇ ਦੇਗਾ ਤੇ ਉਹ ਦੂਜੀ ਪਾਰਟੀ ਦੇ ਡੰਗਰ ਭੁੱਖੇ ਮਰਦੇ ਰਹਿਣਗੇ।
ਬੜੀ ਸ਼ਰਮ ਦੀ ਗੱਲ ਆ ਜੀ, ਕਿਉਂਕਿ ਜਿਹੜੀ ਇਹ ਹੜ੍ਹ ਜਿਹੜਾ ਇੱਥੇ ਹੜ੍ਹ ਪੀੜਤ ਇਲਾਕਾ ਆ, ਪਾਣੀ ਨਾਲ ਅਸੀਂ ਵੀ ਦੇਖ ਚੁੱਕੇ ਹਾਂ ਬਹੁਤ ਡੁੱਬਿਆ, ਪੰਜ ਪੰਜ ਫੁੱਟ ਜਿਹੜਾ ਪਾਣੀ ਆ ਉਹ ਇਹ ਸੜਕਾਂ ਦੇ ਉੱਤੇ ਚੜ੍ਹਿਆ, ਕਿਉਂਕਿ ਬਹੁਤ ਹੀ ਜਾਨ ਜੋਖਮ ਦੇ ਉੱਪਰ ਧਰ ਕੇ ਮੇਰੇ ਵੀਰ ਜਿਹੜੇ ਸੇਵਾਦਾਰ ਦੋ ਟਰਾਲੀਆਂ ਲੈ ਕੇ ਇੱਥੇ ਪਹੁੰਚੇ ਨੇ ਰਾਸ਼ਨ। ਇਹਨਾਂ ਦੇ ਜੋ ਪਿੰਡ ਵਾਸੀਆਂ ਦਾ ਰੋਸ ਆ ਕਿ ਇਹਨਾਂ ਨੂੰ ਉੱਥੇ ਜੋ ਪੰਚਾਇਤ ਦਾ ਕੋਈ ਲਿਖਿਆ ਜਾਂ ਕੋਈ ਵੀ ਪਛਾਣ ਪੱਤਰ ਉਹ ਮੰਗਿਆ ਜਾ ਰਿਹਾ, ਜਦ ਕਿ ਪਸ਼ੂ ਇੱਥੇ ਭੁੱਖੇ ਮਰ ਰਹੇ ਨੇ। ਇਹਨਾਂ ਨੂੰ ਰੋਸ ਹੈ ਕਿ ਜਿਹੜੀਆਂ ਇਹ ਇਹੋ ਜਿਹੀਆਂ ਸ਼ਰਤਾਂ, ਜੋ ਜਿਹੜੀ ਆਫਤ ਆਉਂਦੀ ਆ ਐਮਰਜੈਂਸੀ, ਇਹਨਾਂ ਤੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਅਸੀਂ ਵੀ ਸਰਕਾਰ ਨੂੰ ਅਪੀਲ ਕਰਦੇ ਹਾਂ ਆਪਣੇ ਮਾਧਿਅਮ ਚੈਨਲ ਰਾਹੀਂ ਤੇ ਇਹੋ ਜਿਹੀਆਂ ਸ਼ਰਤਾਂ ਜਿਹੜੀਆਂ ਉਹ ਨਾ ਰੱਖੀਆਂ ਜਾਣ, ਕਿਉਂਕਿ ਪਸ਼ੂ ਜਿਹੜੇ ਬੇਜ਼ੁਬਾਨ ਉਹ ਭੁੱਖੇ ਬੈਠੇ ਨੇ। ਜਿਵੇਂ ਕਿ ਤੁਹਾਡੇ ਇੱਥੇ ਦੇਖਿਆ ਕਿ ਪਾਣੀ ਨੇ ਬਹੁਤ ਜ਼ਿਆਦਾ ਜਿਹੜੀ ਆ ਤਬਾਹੀ ਮਚਾਈ ਹੋਈ ਹੈ, ਬਹੁਤ ਜ਼ਿਆਦਾ ਅਸੀਂ ਵੇਖ ਰਹੇ ਹਾਂ ਕਿ ਨੁਕਸਾਨ ਹੋਇਆ, ਪਿੰਡ ਸਾਰਾ ਪਾਣੀ ਦੇ ਵਿੱਚ ਘਿਰਿਆ ਹੋਇਆ।
ਹਾਂਜੀ ਹਾਂਜੀ।
ਤੁਹਾਨੂੰ ਕਿਹੜੀਆਂ ਕਿਹੜੀਆਂ ਦਿੱਕਤਾਂ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਤੁਸੀਂ ਇੱਥੇ ਸਾਹਮਣਾ ਕਰ ਰਹੇ?
ਵੇਖੋ ਜੀ, ਇੱਥੇ ਮੁਸ਼ਕਲ ਜਦੋਂ ਪਾਣੀ ਆ ਗਿਆ, ਫਲੱਡ ਆ ਗਿਆ, ਹੁਣ ਮੁਸ਼ਕਲ ਪਿੰਡ ਦੋਵੇਂ ਹੀ ਪਿੰਡ ਸਾਰੇ ਜਿਹੜੇ ਕੋਟਲੀ ਪਿੰਡ ਦੋਵੇਂ ਜਿਹੜੇ ਪਾਣੀ 'ਚ ਘਿਰੇ ਆ, ਅਤੇ ਮੁਸ਼ਕਲ ਤਾਂ ਇੱਥੇ ਬਹੁਤ ਜ਼ਿਆਦਾ ਆਈ ਆ ਵੀ ਲੋਕਾਂ ਨੂੰ ਖਾਣ ਪੀਣ ਦਾ ਜਿਹੜਾ ਰਾਸ਼ਨ ਵਾ ਵਗੈਰਾ ਹੋਰ ਵੀ, ਯਾਨੀ ਸਭ ਤੋਂ ਜ਼ਿਆਦਾ ਜਿਹੜੀ ਆ ਹੁਣ ਕ- ਇੱਥੇ ਪਾਣੀ ਦੀ ਦਿੱਕਤ ਆ ਰਹੀ ਆ ਲੋਕਾਂ ਨੂੰ।
ਇਹ ਤੁਸੀਂ ਮਤਲਬ ਕਿ ਜਿਹੜਾ ਹੜ੍ਹ ਆ ਜਿਹੜਾ ਇਹ ਕਦੋਂ ਕਦੋਂ ਜਿਹੜਾ ਇਹ ਆਪਣਾ ਇਹ ਇੱਥੇ ਤੁਹਾਡੇ ਹੜ੍ਹ ਜਿਹੜੇ ਦੀ ਮਾਰ ਵੱਜੀ ਹੈ?
ਅਸੀਂ ਤੇ ਵੇਖੋ ਜੀ, ਮੈਨੂੰ ਜਿਹੜੀ ਉਮਰ ਹੈ, ਮੇਰੇ ਚੌਂਹਠ ਦਾ ਜਨਮ ਹੈ, ਅਠਾਸੀ ਦਾ ਹੜ੍ਹ ਜਿਹੜਾ ਅਸੀਂ ਉਹ ਵੇਖਿਆ। ਅਠਾਸੀ ਦਾ ਹੜ੍ਹ ਜਿਹੜਾ ਉਹ ਵੀ ਬਹੁਤ ਜ਼ਿਆਦਾ ਜ਼ਬਰ ਸੀ। ਜਿੱਥੇ ਅਸੀਂ ਇਸ ਵੇਲੇ ਖੜ੍ਹੇ ਹਾਂ, ਉਦੋਂ ਇਸ ਜਗ੍ਹਾ 'ਤੇ ਘੱਟੋ ਘੱਟ ਛੇ ਛੇ ਫੁੱਟ ਪਾਣੀ ਸੀ, ਉਦੋਂ ਵੀ ਬਹੁਤ ਨੁਕਸਾਨ ਹੋਇਆ। ਅਤੇ ਹੁਣ ਚਲੋ ਆ ਬਾਅਦ ਵਿੱਚ ਇੱਥੇ ਭਰਤੀਆਂ ਪਾ ਕੇ ਮਕਾਨ ਬਣ ਗਏ ਆ, ਅਤੇ ਹੁਣ ਚਲੋ ਪਾਣੀ ਤਾਂ ਘਰਾਂ 'ਚ ਨਹੀਂ ਵੜਿਆ, ਪਰ ਬਾਹਰ ਵੀ ਖੇਤਾਂ ਦਾ ਵੀ ਬਹੁਤ ਨੁਕਸਾਨ ਹੋ ਗਿਆ।
ਤੁਹਾਡੇ ਕੋਲ ਇੱਥੇ ਕੋਈ ਵੀ ਜੋ ਸਰਕਾਰ ਸਰਕਾਰ ਆ ਜਾਂ ਉਹਨਾਂ ਦੇ ਕੋਈ ਨੁਮਾਇੰਦੇ ਜਾਂ ਕੋਈ ਮੋਹਤਬਰ ਕੋਈ ਪਹੁੰਚ ਕੀਤੀ ਗਈ ਇੱਥੇ? ਕਿਹੜੀਆਂ ਕਿਹੜੀਆਂ ਮੁਸ਼ਕਲਾਂ?
ਨਹੀਂ, ਸਰਕਾਰ ਵੱਲੋਂ ਕੋਈ ਸਾਨੂੰ ਅਜੇ ਤੱਕ ਕੋਈ ਇੱਥੇ ਕੋਈ ਬੰਦਾ ਨਹੀਂ ਆਇਆ, ਕੋਈ ਸਰਕਾਰੀ ਕਰਮਚਾਰੀ ਨਹੀਂ ਆਇਆ ਜਿਹਨੇ ਆਣ ਕੇ ਪੁੱਛਿਆ ਹੋਵੇ ਵੀ ਇੱਥੇ ਕੀ ਕੁਛ ਤੁਹਾਡੇ ਨੂੰ ਵੀ ਚਾਹੀਦਾ ਜਾਂ ਤੁਹਾਨੂੰ ਕੀ ਕਮੀ ਹੈ ਇੱਥੇ। ਕੋਈ ਸਰਕਾਰ ਵੱਲੋਂ ਸਾਨੂੰ ਕੋਈ ਸਹੂਲਤ ਨਹੀਂ ਇੱਥੇ ਹੈਗੀ ਜੀ।
ਤੁਹਾਨੂੰ ਕੀ ਲੱਗਦਾ ਤੁਹਾਡਾ ਜਿਹੜਾ ਉਹ ਫਸਲ ਜਿਹੜੀ ਬਰਬਾਦ ਹੋ ਗਈ ਆ, ਕਿੰਨਾ ਕੁ ਤੁਹਾਨੂੰ ਨੁਕਸਾਨ ਜਿਹੜਾ ਉਹ ਝੇਲਣਾ ਪਵੇਗਾ?
ਨੁਕਸਾਨ ਤਾਂ ਵੇਖੋ ਜੀ ਬਹੁਤ ਜ਼ਿਆਦਾ ਹੋ ਗਿਆ, ਜਿੰਨਾ ਵੀ ਇੱਥੇ ਫਸਲ ਨੇ ਬਹੁਤ ਜ਼ਿਆਦਾ ਫਸਲ ਖਰਾਬ ਹੋ ਗਿਆ, ਨੁਕਸਾਨ ਬਹੁਤ ਹੋ ਗਿਆ ਦੁਨੀਆ ਦਾ, ਪਰ ਸਰਕਾਰ ਜਿਹੜੀ ਆ ਕੋਈ ਸਾਰ ਨਹੀਂ ਲੈ ਰਹੀ ਕਿਸੇ।
ਭਾਈ ਜਿਵੇਂ ਕਿ ਆਪਣਾ ਭਗਵੰਤ।